ਕੋਈ ਮੁੰਡਾ
ਚੋਣਾਂ ਦੌਰਾਨ ਚਲੀ ਰੰਜਿਸ਼ ਨੂੰ ਲੈ ਕੇ ਔਰਤ ਦੀ ਘਰ ਵੜ ਕੇ 6 ਲੋਕਾਂ ਨੇ ਕੀਤੀ ਮਾਰਕਟਾਈ। ਸੀਸੀਟੀਵੀ ਆਈ ਸਾਹਮਣੇ, ਪੁਲਿਸ ਨੇ ਤਿੰਨ ਔਰਤਾਂ ਸਮੇਤ 6 ਖਿਲਾਫ ਮਾਮਲਾ ਕੀਤਾ ਦਰਜ। ਬਿਊਰੋ ਚੀਫ ਦਵਿੰਦਰ ਸਿੰਘ, ਗੁਰਦਾਸਪੁਰ। ਪੰਚਾਇਤੀ ਚੋਣਾਂ ਦੌਰਾਨ ਕੋਈ ਮਾਮੂਲੀ ਜਿਹੀ ਤਕਰਾਰ ਨੂੰ ਲੈ ਕੇ ਪਿੰਡ ਦੇ ਵੀ ਕੁਝ ਲੋਕਾਂ ਵੱਲੋਂ ਇੱਕ ਔਰਤ ਦੀ ਘਰ ਵੜ ਕੇ ਬੁਰੀ ਤਰ੍ਹਾਂ ਨਾਲ ਮਾਰਕਟਾਈ ਕੀਤੀ ਗਈ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਔਰਤ ਨਿਸ਼ਾ ਚੌਹਾਨ ਵਾਸੀ ਭੈਣੀ ਮੀਲਵਾਂ ਅਨੁਸਾਰ ਚੋਣਾਂ ਦੌਰਾਨ ਉਹਨਾਂ ਦੇ ਗੇਟ ਅੱਗੇ ਗੁਆਂਢੀਆਂ ਵੱਲੋਂ ਕੁਰਸੀ ਰੱਖ ਦਿੱਤੀ ਗਈ ਸੀ, ਜਿਸ ਦੀ ਸ਼ਿਕਾਇਤ ਉਹਨਾਂ ਵੱਲੋਂ ਪੁਲਿਸ ਅਧਿਕਾਰੀਆਂ ਨੂੰ ਕੀਤੀ ਗਈ ਸੀ। ਬਾਅਦ ਵਿੱਚ ਮਾਮਲੇ ਦਾ ਰਾਜੀਨਾਮਾ ਹੋ ਗਿਆ, ਪਰ ਇਸੇ ਰੰਜਿਸ਼ ਦੇ ਚੱਲਦੇ ਗੁਆਂਢੀਆਂ ਵੱਲੋਂ ਬੀਤੇ ਦਿਨ ਉਹਨਾਂ ਦਾ ਗੇਟ ਜ਼ੋਰ ਨਾਲ ਖੜਕਾਉਣਾ ਸ਼ੁਰੂ ਕਰ ਦਿੱਤਾ ਗਿਆ। ਉਹ ਘਰ ਵਿੱਚ ਇਕੱਲੀ ਸੀ। ਜਦੋਂ ਉਸਨੇ ਗੇਟ ਖੋਲ੍ਹਿਆ ਤਾਂ ਤਿੰਨ ਔਰਤਾਂ ਸਮੇਤ ਤਿੰਨ ਹੋਰ ਪਿੰਡ ਦੇ ਲੋਕ ਜ਼ਬਰਦਸਤੀ ਅੰਦਰ ਵੜ ਗਏ ਅਤੇ ਉਸ ਦੀ ਬੁਰੀ ਤਰ੍ਹਾਂ ਦਾ ਮਾਰਕਟਾਈ ਕੀਤੀ। ਉਧਰ ਥਾਣਾ ਪੁਰਾਣਾ ਸ਼ਾਲਾ ਦੀ ਪੁਲਿਸ ਨੇ ਨਿਸ਼ਾ ਚੌਹਾਨ ਦੀ ਸ਼ਿਕਾਇਤ ਤੇ ਪਿੰਡ ਦੇ 6 ਲੋਕਾਂ ਖਿਲਾਫ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕੀਤਾ ਸੀ।
ਮੇਰਾ ਨਾਮ ਨਿਸ਼ਾ ਚੌਹਾਨ ਹੈ। ਮੈਂ ਪਿੰਡ ਭੈਣੀ ਮੀਲਵਾਂ ਦੀ ਰਹਿਣ ਵਾਲੀ ਹਾਂ। ਮੇਰੇ ਹਸਬੈਂਡ ਦੀਪਕ ਸਿੰਘ, ਉਹ ਅਮੂਲ ਕੰਪਨੀ 'ਚ ਜੋਬ ਕਰਦੇ ਆ। ਕੱਲ੍ਹ ਤਕਰੀਬਨ ਕੋਈ ਸ਼ਾਮੀ 8:30 ਵਜੇ ਦੀ ਗੱਲ ਹੈ। ਮੇਰੇ ਬੱਚੇ ਦੋ ਤੇ ਮੇਰੇ ਫਾਦਰ ਸਾਹਿਬ ਘਰ ਸੀਗੇ ਤੇ ਘਰ ਕੋਈ ਨਹੀਂ ਸੀ। ਤੇ ਇਹਨਾਂ ਸਾਡੇ ਸਾਹਮਣੇ ਗੁਆਂਢ ਵਾਲੇ ਆ, ਉਹ ਸਾਡੇ ਘਰ ਆਏ ਆ ਤੇ ਉਹਨਾਂ ਨੇ ਮੇਰੇ ਨਾਲ ਮਾਰ ਕੁਟਾਈ ਕੀਤੀ। ਉਹਨਾਂ ਦੀ ਕੋਈ ਪਹਿਲੀ ਰੰਜਿਸ਼ ਹੈਗੀ ਸੀ। ਸਾਡੇ ਅੱਜ ਤੋਂ ਕੋਈ 2-4 ਮਹੀਨੇ ਪਹਿਲਾਂ ਰਾਜਨੀਤੀ ਦੀ ਪ੍ਰੋਬਲਮ ਸੀਗੀ। ਇਹਨਾਂ ਨੇ ਸਾਡੇ ਗੇਟ ਅੱਗੇ ਕੁਰਸੀ ਰਖਾਈ ਸੀ। ਉਹ ਕੁਰਸੀ ਅਸੀਂ ਐਸਐਸਪੀ ਅੱਗੇ, ਪਹਿਲਾਂ ਐਸਐਚਓ ਅੱਗੇ ਪੇਸ਼ ਹੋਏ ਆ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਸ ਤੋਂ ਬਾਅਦ ਅਸੀਂ ਐਸਐਸਪੀ ਅੱਗੇ ਪੇਸ਼ ਹੋਏ ਆ। ਉੱਥੇ ਸਾਡੀ ਜਾ ਕੇ ਜਿਹੜੀ ਹੈ ਮਤਲਬ ਕਿ ਰਾਜੀਨਾਮਾ ਹੋਇਆ ਤੇ ਕੁਰਸੀ ਜਿਹੜੀ ਆਪਾਂ ਚੁਕਵਾਈ, ਉਹ ਵੀ ਤਕਰੀਬਨ 3 ਮਹੀਨੇ ਬਾਅਦ। ਉਸ ਤੋਂ ਬਾਅਦ ਕੱਲ੍ਹ ਕੀ ਗੱਲ ਹੋਈ ਹੈ, ਕੱਲ੍ਹ ਇਹ ਸਾਡੇ ਗੇਟ ਦੇ ਅੱਗੇ ਆਏ ਆ, ਸਾਡਾ ਗੇਟ ਖੜਕਾਇਆ ਜ਼ੋਰ ਜ਼ੋਰ ਦੀ ਇਹਨਾਂ ਨੇ। ਜਦੋਂ ਮੈਂ ਗੇਟ ਖੋਲ੍ਹਿਆ ਆ, ਗੇਟ ਖੋਲ੍ਹਣ ਤੋਂ ਬਾਅਦ ਸਭ ਤੋਂ ਪਹਿਲਾਂ ਉਹਨਾਂ ਦੀ ਬੇਟੀ ਤਾਨੀਆ, ਉਹ ਅੰਦਰ ਆਈ ਆ। ਤਾਨੀਆ ਨੇ ਆ ਕੇ ਪਹਿਲਾਂ ਮੇਰੇ ਥੱਪੜ ਮਾਰਿਆ ਆ। ਉਸ ਤੋਂ ਬਾਅਦ ਫਿਰ ਉਹਨਾਂ ਦਾ ਬੇਟਾ ਅਰਸ਼ਦੀਪ ਸਿੰਘ ਆਇਆ, ਫਿਰ ਪਿੰਕੀ ਦੇਵੀ ਆਈ ਹੈ, ਰੋਸ਼ਨ ਲਾਲ ਆਇਆ ਹੈ। ਇਹ ਸਾਰੇ ਅੰਦਰ ਆਏ ਆ, ਇਹਨਾਂ ਨੇ ਮੇਰੇ ਉੱਤੇ ਹਮਲਾ ਕੀਤਾ ਹੈ। ਉਹ ਸਾਰੀ ਰਿਕਾਰਡਿੰਗ ਜਿਹੜੀ ਸੀਸੀਟੀਵੀ ਕੈਮਰੇ ਵਿੱਚ ਹੋ ਗਈ ਦੀ ਹੈ। ਇਹਨਾਂ ਨੇ ਪਹਿਲਾਂ ਮੈਨੂੰ ਚੰਗਾ ਮਤਲਬ ਕਿ ਮੇਰਾ ਗਲਾ ਘੋਟਣ ਦੀ ਕੋਸ਼ਿਸ਼ ਕੀਤੀ ਹੈ। ਦੇਖੋ ਮੇਰੇ ਨਿਸ਼ਾਨ ਪਏ ਦੇ ਆ, ਠੀਕ ਹੈ। ਉਸ ਤੋਂ ਬਾਅਦ ਮੇਰਾ ਇਹ ਜਿਹੜਾ ਮੂੰਹ ਹੈ, ਇਹ ਇਹਨਾਂ ਨੇ ਇੱਦਾਂ ਘੋਟਿਆ ਚੰਗੀ ਤਰ੍ਹਾਂ, ਇਹ ਨਿਸ਼ਾਨ ਸਾਰੇ ਪਏ ਦੇ ਮੇਰੇ। ਬਾਅਦ ਵਿੱਚ ਜਦੋਂ ਮੈਨੂੰ ਇਹਨਾਂ ਨੇ, ਮੇਰੇ ਸਹੁਰਾ ਸਾਹਿਬ ਮੈਨੂੰ ਖਿੱਚੇ ਕਦੀ ਅੰਦਰ ਨੂੰ ਵੀ ਮਤਲਬ ਕਿ ਤੈਨੂੰ ਬਾਹਰ ਨਾ ਲੈ ਕੇ ਜਾਣ, ਤੇਰਾ ਇਹਨਾਂ ਨੇ ਜ਼ਿਆਦਾ ਮਤਲਬ ਕੁੱਟਣਾ ਤੈਨੂੰ। ਬਟ ਇਹਨਾਂ ਨੇ ਮੈਨੂੰ ਖਿੱਚ, ਇਹ ਛੇ ਜਾਣੇ ਸੀ, ਇਹ ਮੈਨੂੰ ਖਿੱਚ ਕੇ ਬਾਹਰ ਲੈ ਗਏ ਆ ਤੇ ਮੈਂ ਮਤਲਬ ਕਿ ਪਿੱਛੇ ਨੂੰ ਦੌੜੇ ਕਰਦੀ ਹਾਂ, ਬਟ ਇਹ ਮੈਨੂੰ ਖਿੱਚ ਕੇ ਬਾਹਰ ਲੈ ਗਏ ਆ। ਬਾਹਰ ਜਾ ਕੇ ਇਹਨਾਂ ਦੇ ਹਸਬੈਂਡ ਵੀ ਉੱਥੇ ਸੀਗੇ ਸਾਰੇ।
ਇਹਨਾਂ ਦਾ ਬੇਟਾ ਜਿਹੜਾ ਅਰਸ਼ਦੀਪ ਹੈਗਾ ਆ, ਉਹਨੇ ਮੇਰੇ ਪਹਿਲਾਂ ਇਹ ਚੁੰਨੀ ਉਤਾਰ ਕੇ ਥੱਲੇ ਸੁੱਟੀ ਹੈਗੀ ਆ ਤੇ ਬਾਅਦ ਵਿੱਚ ਮੇਰੇ ਕੱਪੜੇ ਪਾੜੇ ਸਾਰੇ ਤੇ ਮੇਰੀ ਛਾਤੀ ਉੱਤੇ ਬੈਠਿਆ ਉਹ। ਉੱਥੇ ਸਾਰੇ ਗਵਾਹ ਹੈਗੇ ਆ, ਸਾਬੀ ਜਿਹੜਾ ਆ ਉਹ ਗਵਾਹ ਆ ਉੱਥੇ, ਮੇਰਾ ਦੇਵਰ ਆ ਉਹ। ਉਸ ਤੋਂ ਬਾਅਦ ਉਹਨੇ ਮੇਰੇ ਜਦੋਂ ਕੱਪੜੇ ਪਾੜੇ ਆ, ਮੇਰੇ ਇੱਥੇ ਗਲਾ ਘੋਟਿਆ ਆ, ਮੇਰੇ ਇੱਥੇ ਬੈਠਿਆ ਤੇ ਮੇਰੇ ਕੰਨ ਵਿੱਚ, ਮੈਨੂੰ ਕੋਈ ਹੋਸ਼ ਨਹੀਂ ਮੈਨੂੰ ਕੀ ਹੋਏਗਾ, ਤਾਂ ਮੇਰੇ ਹੱਥ ਫੜੇ ਦੇ ਸੀ ਰੋਸ਼ਨ ਨੇ, ਰੋਸ਼ਨ ਲਾਲ ਜਿਹੜਾ ਹੈ ਉਹਨੇ ਮੇਰੇ ਹੱਥ ਫੜੇ ਦੇ ਸੀ ਤੇ ਮੇਰੇ ਮੂੰਹ ਤੇ ਚਪੇੜਾਂ ਦੀ ਚਪੇੜਾਂ ਵੱਜੇ ਕਰਦੀਆਂ ਸੀ। ਮੈਂ ਇਕੱਲੀ ਹੈਗੀ ਸੀ ਘਰ, ਮੇਰੇ ਸਹੁਰਾ ਸਾਹਿਬ ਵਿਚਾਰੇ ਬਜ਼ੁਰਗ ਹੈਗੇ ਆ, ਉਹ ਗੇਟ 'ਚ ਖੜੇ ਹੋ ਕੇ ਰੌਲਾ ਪਾ ਰਹੇ ਸੀ ਵੀ ਛੱਡ ਦਿਓ, ਛੱਡ ਦਿਓ। ਇਹਨਾਂ ਨੇ ਮੇਰੇ ਸਹੁਰਾ ਸਾਹਿਬ ਦੇ ਵੀ ਦੋ ਤਿੰਨ ਥੱਪੜ ਮਾਰੇ ਆ। ਉਸ ਤੋਂ ਬਾਅਦ ਕੀ ਹੋਇਆ ਵੀ ਕੋਈ ਬਹੁਤ ਦੂਰ ਘਰ ਉਹ ਆਇਆ ਤੇ ਉਹਨੇ ਸਾਡੀ ਮਤਲਬ ਕਿ ਸਾਨੂੰ ਛਡਾਇਆ ਵੀ ਛੱਡੋ, ਕੁੜੀ ਨੂੰ ਹੋਸ਼ ਨਹੀਂ ਹੈਗੀ। ਉਹ ਮੈਨੂੰ ਚੁੱਕ ਕੇ ਮਤਲਬ ਕਿ ਅੰਦਰ ਲੈ ਕੇ ਚੱਲਿਆ। ਇਹਨਾਂ ਨੇ ਮੇਰੀ ਜਿਹੜੀ ਪਿੰਕੀ ਦੇਵੀ, ਉਹਨੇ ਮੇਰੀ ਲੱਤ ਮਾਰੀ ਹੈ ਤੇ ਮੈਂ ਫਿਰ ਆਪਣੇ ਵਿਹੜੇ ਜਾ ਪਈ ਹਾਂ। ਵਿਹੜੇ ਜਾਣ ਦੇ ਬਾਅਦ ਵੀ ਇਹਨਾਂ ਨੇ ਮਤਲਬ ਕਿ ਫੇਰ ਕੁੱਟਣਾ ਸ਼ੁਰੂ ਕੀਤਾ ਮੈਨੂੰ। ਮੈਨੂੰ ਖਿੱਚ ਕੇ ਲੱਤੋਂ ਫੇਰ ਲੈ ਗਈ ਹੈ ਬਾਹਰ। ਸੀਸੀਟੀਵੀ ਕੈਮਰੇ 'ਚ ਸਭ ਕੁਝ ਰਿਕਾਰਡਿੰਗ ਹੈਗੀ ਹੈ। ਦੀ ਚੈਨੀ ਸੀਗੀ, ਮੈਂ ਗਲੇ 'ਚ ਪਾਈ ਦੀ ਸੀ, ਉਹ ਮੇਰੀ ਚੈਨੀ ਮੇਰੇ ਗਲੇ 'ਚ ਹੈ ਨਹੀਂ ਹੈ। ਮੇਰਾ ਫੋਨ ਹੀ, ਇਹ ਵੀ ਮੇਰਾ ਫੋਨ ਉਹਨਾਂ ਨੇ ਖੋਹ ਲਿਆ ਸੀ। ਇਹ ਅੱਧੇ ਘੰਟੇ ਬਾਅਦ ਮੈਨੂੰ ਮੇਰਾ ਫੋਨ ਉੱਥੋਂ ਕਿਸੇ ਨੇ ਲੈ ਕੇ ਮੈਨੂੰ ਦਿੱਤਾ, ਬਟ ਮੇਰੀ ਚੈਨੀ ਮੈਨੂੰ ਅਜੇ ਤੱਕ ਨਹੀਂ ਮਿਲੀ ਹੈਗੀ। ਇਨਸਾਫ ਦਿੱਤਾ ਜਾਏ। ਮੈਨੂੰ ਬਹੁਤ ਖਤਰਾ ਇਹਨਾਂ ਤੋਂ। ਕੱਲ੍ਹ ਨੂੰ ਮੈਂ ਇਕੱਲੀ ਵੀ ਘਰ ਹੋਵਾਂ, ਮੈਨੂੰ ਇਹਨਾਂ ਤੋਂ, ਛੋਟੇ ਛੋਟੇ ਮੇਰੇ ਬੱਚੇ ਹੈਗੇ ਆ, ਮੈਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਖਤਰਾ ਹੈਗਾ ਆ। ਮੈਨੂੰ ਇਨਸਾਫ ਦਿੱਤਾ ਜਾਏ।